ਇਹਦੀ ਖਾਸੀਅਤ ਇਹ ਆ, ਜਿਵੇਂ ਵਾਲ ਝੜਦੇ ਨੇ ਜ਼ਿਆਦਾ, ਜਿਵੇਂ ਹੇਅਰ ਫਾਲ ਹੋ ਰਿਹਾ ਭੈਣਾਂ ਨੂੰ, ਹੁਣ ਕਿਸੇ ਨੂੰ ਵੀ, ਲੇਡੀਜ਼ ਜੈਂਟਸ ਕੋਈ ਵੀ ਇਸ ਤੇਲ ਨੂੰ ਵਰਤ ਸਕਦਾ ਗਾ। ਇਹ ਹੇਅਰ ਫਾਲ ਬਿਲਕੁਲ ਖਤਮ ਕਰਦਾ।
ਲਓ ਜੀ, ਆ ਰਹਿ ਗਿਆ ਆਪਣਾ ਬੱਸ ਅੱਡਾ ਜੀ। ਤੇ ਅੱਜ ਨਾ ਮੇਰੀਆਂ ਭੈਣਾਂ ਨੂੰ ਨਾ ਇੱਕ ਸਲੂਨ ਦਿਖਾਉਣ ਲੱਗਿਆ। ਮੇਰੀ ਭੈਣ ਨਾ ਤੇਲ ਲੈ ਕੇ ਆਈ ਹੈ ਤੇ ਉਹ ਕੀ ਹੈ, ਜਿਵੇਂ ਕਿਸੇ ਨੇ ਸਮੂਥਨਿੰਗ ਕਰਾਉਣੀ ਹੈ, ਉਹਦੀ ਹੁੰਦੀ ਨਹੀਂ, ਜਾਂ ਜਿਵੇਂ ਕਿਸੇ ਦੇ ਵਾਲ ਝੜਦੇ ਆ, ਜਾਂ ਕਿਸੇ ਨੇ ਲੈਂਥ ਵਧਾਉਣੀ ਹੈ, ਤੇ ਉਹ ਤੇਲ ਲਾ ਸਕਦੇ ਹੋ ਤੁਸੀਂ। ਆਹ ਰਹਿ ਗਿਆ 92 ਟ੍ਰੈਫਿਕ, ਇੱਧਰਲੀ ਸਾਈਡ ਰਹਿ ਗਿਆ ਮੇਨ ਬਾਜ਼ਾਰ। ਤੇ ਆਪਾਂ ਮੇਨ ਬਾਜ਼ਾਰ ਵਾਲੀ ਸਾਈਡ ਚੱਲਦੇ ਆ ਤੇ ਜਾ ਕੇ ਭੈਣ ਨਾਲ ਮਿਲਾਉਣੇ ਆ। ਤੇ ਉਹ ਤੇਲ ਬਹੁਤ ਵਧੀਆ, ਵਾਲਾਂ ਦੀ ਲੈਂਥ ਹੈ, ਗਰੋਥ ਹੈ, ਉਹ ਕਰਦਾ ਗਾ। ਚਲੋ ਆਪਾਂ ਚੱਲਦੇ ਆ ਹੁਣ। ਇਹ ਬਾਈ ਜੇ ਕਿਸੇ ਭਰਾਵਾਂ ਨੂੰ ਵੀ ਲੋੜ ਆ, ਕਿਸੇ ਭਰਾ ਦੇ ਵਾਲ ਝੜਦੇ ਆ, ਉਹ ਵੀ ਯੂਜ਼ ਕਰ ਸਕਦਾ ਇਹਨੂੰ। ਭਰਾਵਾਂ ਵਾਸਤੇ ਵੀ ਇਹ ਤੇਲ ਹੈਗਾ ਗਾ। ਸਕਦੇ ਹੋ ਬਾਈ ਜੀ, ਆਰਬੀ ਸਲੂਨ ਦੇ ਨਾਲ ਨਾਲ ਭੈਣ ਦਾ ਜਿਹੜਾ ਸਲੂਨ ਹੈ, ਤੇ ਤੁਹਾਨੂੰ ਅੱਗੇ ਆ ਕੇ ਮੈਂ ਪੂਰੀ ਲੋਕੇਸ਼ਨ ਦਿਖਾਉਣਾ ਵੀ ਭੈਣ ਦਾ ਜਿਹੜਾ ਸਲੂਨ ਹੈ ਕਿੱਥੇ ਹੈ। ਉਹ ਦੇਖੋ, ਆ ਬੋਰਡ ਲੱਗੇ ਹੋਏ ਆ, ਤੁਸੀਂ ਅੱਗੇ ਦੇਖ ਸਕਦੇ ਹੋ। ਆਹ ਰਹਿ ਜਾਂਦਾ ਸਲੂਨ ਤੇ ਇੱਧਰਲੀ ਸਾਈਡ ਜੇ 92 ਤੋਂ ਕਿਸੇ ਨੇ ਆਉਣਾ, ਉਹ ਵੀ ਆ ਸਕਦਾ ਹੈ। ਇਹ ਦੋਨੇ ਸਾਈਡ ਜਿਹੜੀ ਗਲੀ ਆ, ਦੋਨੇ ਸਾਈਡ ਜਾ ਰਹੀ ਹੈ ਤੇ ਇੱਧਰਲੇ ਸਾਈਡ ਮੇਨ ਬਾਜ਼ਾਰ ਹੈ। ਇੱਧਰੋਂ ਆਪਾਂ ਤੁਹਾਨੂੰ ਦਿਖਾਈ ਦਿੱਤਾ ਤੇ ਬਾਕੀ ਆਪਾਂ ਅੰਦਰ ਭੈਣ ਨਾਲ ਗੱਲ ਕਰਦੇ ਹਾਂ। ਆ ਖੜੇ ਆ ਭੈਣ। ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਤੁਸੀਂ? ਆਹ ਤੇਲ ਕਿਹੜਾ ਲੈ ਕੇ ਆਏ ਹੋ, ਦੱਸਿਓ ਸਾਨੂੰ ਇਹਦੇ ਬਾਰੇ।
ਹਾਂਜੀ ਵੀਰੇ, ਇਹ ਤੇਲ ਆਪਾਂ ਦੇਸੀ ਤਰੀਕੇ ਨਾਲ ਘਰੇ ਤਿਆਰ ਕੀਤਾ।
ਠੀਕ ਹੈ ਜੀ।
ਇਹਦੀ ਖਾਸੀਅਤ ਇਹ ਆ, ਜਿਵੇਂ ਵਾਲ ਝੜਦੇ ਨੇ ਜ਼ਿਆਦਾ, ਜਿਵੇਂ ਹੇਅਰ ਫਾਲ ਹੋ ਰਿਹਾ ਭੈਣਾਂ ਨੂੰ, ਹੁਣ ਕਿਸੇ ਨੂੰ ਵੀ, ਲੇਡੀਜ਼ ਜੈਂਟਸ ਕੋਈ ਵੀ ਇਸ ਤੇਲ ਨੂੰ ਵਰਤ ਸਕਦਾ ਗਾ। ਇਹ ਹੇਅਰ ਫਾਲ ਬਿਲਕੁਲ ਖਤਮ ਕਰਦਾ।
ਠੀਕ ਹੈ ਜੀ।
ਹਾਂਜੀ, ਇਹ ਵੀਰੇ ਜਿਵੇਂ ਮੰਨ ਕੇ ਚੱਲੋ ਕੋਈ ਮਤਲਬ ਸ਼ੌਂਕ ਹੁੰਦਾ ਵੀ ਕੁੜੀਆਂ ਨੇ ਸਮੂਥਨਿੰਗ ਕਰਾਉਣੀ ਆ, ਨਹੀਂ ਕਰਾ ਪਾਉਂਦੀਆਂ, ਵਾਲ ਵੀਕ ਹੁੰਦੇ ਨੇ, ਡੈਮੇਜ ਫਰੀਜ਼ੀ ਹੁੰਦੇ ਨੇ, ਇਹ ਤੇਲ ਨੂੰ 3 ਮਹੀਨੇ ਵਰਤ ਕੇ ਉਹ ਆਰਾਮ ਨਾਲ ਸਮੂਥਨਿੰਗ, ਰਿਬੌਂਡਿੰਗ ਜੋ ਵੀ ਆ ਕਰਵਾ ਸਕਦੇ ਨੇ।
ਠੀਕ ਹੈ ਜੀ। ਇਹਦਾ ਭੈਣੇ ਫਿਰ ਪ੍ਰਾਈਸ ਕੀ ਰਹਿ ਜਾਂਦਾ ਆਪਣੇ ਕੋਲੇ?
ਸਿਰਫ 300 ਰੁਪਏ ਵੀਰ ਜੀ।
ਤੇ ਇਹਦੀ ਡਿਲੀਵਰੀ ਦਾ ਭੈਣੇ ਮੰਨ ਕੇ ਚੱਲੋ ਅਲੱਗ ਤੋਂ ਚਾਰਜ ਹੋਊਗਾ ਨਾ ਫਿਰ?
ਹਾਂਜੀ ਵੀਰੇ, ਡਿਲੀਵਰੀ ਦਾ ਅਲੱਗ ਤੋਂ ਚਾਰਜ ਹੋਊ, ਜਿਹੜਾ ਇੱਥੇ ਆ ਕੇ ਲਿਜਾ ਰਿਹਾ ਉਹਦਾ ਸਿਰਫ
ਉਹਦਾ 300। ਲਓ ਬਾਈ ਜੀ ਨਾ ਤੇ ਭੈਣੇ ਦਾ ਐਡਰੈਸ ਬੋਲ ਦੋਗੇ ਮਾੜਾ ਕਿ ਆਪਾਂ ਕਿੱਥੇ ਖੜੇ ਹਾਂ ਇਸ ਟਾਈਮ?
ਹਾਂਜੀ ਵੀਰੇ, ਆਪਣਾ RB Insta Beauty Salon, SK cake ਵਾਲਿਆਂ ਦੇ ਬਿਲਕੁਲ ਨਾਲ ਵਾਲੀ ਗਲੀ 'ਚ, ਏਸੀ ਮਾਰਕੀਟ ਮਾਨਸਾ।
ਠੀਕ ਹੈ ਜੀ।
ਹਾਂਜੀ।
ਇਹ ਏਸੀ ਮਾਰਕੀਟ 'ਚ ਹੈ ਬਾਈ। ਬਾਕੀ ਤੁਹਾਨੂੰ ਮੈਂ ਲੋਕੇਸ਼ਨ ਦਿਖਾਤੀ। ਮੇਰੀਆਂ ਭੈਣਾਂ ਨੂੰ ਬੇਨਤੀ ਹੈ, ਤੁਹਾਨੂੰ ਮੈਂ ਭੈਣ ਹੋਰਾਂ ਦਾ ਨੰਬਰ ਦੇ ਦੂੰਗਾ, ਜਿਹਨੇ ਕੰਟੈਕਟ ਕਰਨਾ ਇੱਥੇ ਆ ਕੇ ਲਿਜਾ ਸਕਦਾ, ਜਿਹਨੇ ਜਿਵੇਂ ਬਾਹਰ ਅੰਦਰ ਦੂਰ ਮੰਗਾਉਣਾ ਗਾ ਤਾਂ ਉਹਦਾ ਡਿਲੀਵਰੀ ਚਾਰਜ ਲੱਗੂ, ਜਿੰਨੇ ਰੁਪਈਏ ਲੱਗਣਗੇ ਅਲੱਗ ਤੋਂ। 300 ਦਾ ਸਿਰਫ ਇਹ। ਤੇ ਜਲਦੀ ਜਲਦੀ ਆ ਜਾਓ ਤੁਸੀਂ ਇੱਥੇ।